ਜੋਸਪੁਰ ਦੇ ਪਿੰਡ ਚੰਦੀ ਵਾਲਾ ਦਾ ਰਹਿਣ ਵਾਲਾ ਸੋਲਵ ਨਾ 119 ਭਾਰਤ ਦੇ ਵਿੱਚ ਸ਼ਾਮਲ ਹੈ ਜੀਨ ਨੂੰ ਅਮਰੀਕਾ ਵੱਲੋਂ ਰਿਪੋਰਟ ਕਰਕੇ ਵਾਪਸ ਭਾਰਤ ਭੇਜਿਆ ਗਿਆ ਸੋਲਵ ਨੇ ਦੱਸਿਆ ਕਿ ਉਸ ਦੇ ਪਿਤਾ ਨੇ ਕਰਜ਼ਾ ਲੈ ਕੇ ਦੋ ਇੱਕ ਡੇਰ ਜ਼ਮੀਨ ਵੇਚ ਕੇ 45 ਲੱਖ ਰੁਪਏ ਲਗਾ ਕੇ ਅਮਰੀਕਾ ਭੇਜ ਦਿੱਤਾ ਅਤੇ ਪਰਿਵਾਰ ਦੇ ਸੁਪਨੇ ਚੱਕਨਾ ਝੂਟ ਹੋ ਗਈ ਆਮ ਦਾ ਲੜਕਾ ਹੈ ਜੀ ਜੋਗਿੰਦਰ ਸਿੰਘ ਦਾ ਜੀ ਤੇ ਇਹ ਅਮਰੀਕਾ ਗਿਆ ਸੀ ਕਿੰਨੇ ਪੈਸੇ ਲਾ ਕੇ ਗਿਆ ਸੀ 50 ਲੱਖ ਕਰੀਬ ਲਾ ਕੇ ਕਿਵੇਂ ਹੁਣ ਵਾਪਸ ਆ ਗਿਆ ਤਾਂ ਕੀ ਮੰਗ ਕਰ ਮੰਗ ਕਰਦੇ ਆ ਅਸੀਂ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਕੰਮ ਦਿੱਤਾ ਜਾਵੇ ਇਹਨਾਂ ਬੱਚਿਆਂ ਨੂੰ ਜੇ ਸਰਕਾਰਾਂ ਰੋਜ਼ਗਾਰ ਦੇਣ ਇਥੇ ਇਹ ਬੱਚੇ ਜਾਣ ਕਿਉਂ ਜਾਨ ਕਿਉਂ ਤੇ ਸਰਕਾਰਾਂ ਕੰਮ ਨਹੀਂ ਦੇ ਰਹੀ ਇਥੇ ਕੰਮ ਨਹੀਂ ਹੈਗੇ ਜੀ ਕੋਈ ਜੇ ਕੋਈ ਪੈਸੇ ਲਾ ਕੇ 40 50 ਲੱਖ ਤੇ ਕੰਮ ਸ਼ੁਰੂ ਕਰਦਾ ਉਹ ਕੰਮ ਇਥੇ ਚੱਲਦੇ ਨਹੀਂ ਜੀ ਤੇ ਅਸੀਂ ਤਾਂ ਇਹ ਕਹਿੰਨੇ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਨੌਕਰੀ ਦਿੱਤੀ ਜਾਵੇ ਜਿਹੜੇ ਹੋਰ ਵੀ ਬੱਚੇ ਆ ਰਹੇ ਵਾਪਸ ਉਹਨਾਂ ਨੂੰ ਵੀ ਜਿਹੜੇ ਤੇ ਨੌਜਵਾਨ ਫਿਰਦੇ ਸਾਰੇ ਸਾਰਿਆਂ ਨੂੰ ਕੰਮ ਲਾਇਆ ਜਾਵੇ ਦਿੱਤਾ ਜਾਵੇ ਤੇ ਸਰਕਾਰਾਂ ਨੂੰ ਇਹੀ ਬੇਨਤੀ ਮੇਰੀ ਤਾਂ ਜੀ ਸੋਹਰਵਾ ਜੀ ਮੈਂ ਬਿੰਦ ਚੰਦੀ ਵਾਲ ਦੇ ਰਹਿਣ ਵਾਲਾ ਤਾਂ ਕਦੋਂ ਤੁਸੀਂ ਅਮਰੀਕਾ ਗਏ ਸੀ ਮੈਂ 27 27 ਜਨਵਰੀ ਨੂੰ ਐਂਟਰ ਬਾਰਡਰ ਕ로ਸ ਕੀਤਾ ਹੈ ਨਾ ਮੈਂ ਕਦਾ ਕਿਵੇਂ ਤੁਸੀਂ ਉੱਥੇ ਫੜੇਗੇ ਕਿਵੇਂ ਤੁਹਾਨੂੰ ਡਿਪੋਰਟ ਕੀਤਾ ਕੀ ਗੱਲ ਹੋਈ ਜਿੱਦਾਂ ਜਿੱਦਾਂ ਹੀ ਅਸੀਂ ਬਾਰਡਰ ਕ로ਸ ਕੀਤਾ ਪਹਾੜੀਆਂ ਪਹਾੜੀ ਇਲਾਕਾ ਸੀਗਾ ਦੋ ਤਿੰਨ ਦਿਨ ਲੱਗੇ ਉਹ ਦੋ ਤਿੰਨ ਘੰਟੇ ਸੋਰੀ ਲੱਗੇ ਆ ਜਿੱਦਾਂ ਹੀ ਰੋਡ ਤੇ ਚੜੇ ਉਦਾਂ ਹੀ ਪੁਲਿਸ ਆ ਗਈ ਉਹਨਾਂ ਨੇ ਸਾਨੂੰ ਫੜ ਲਿਆ ਦੇ ਫੜ ਕੇ ਸਾਨੂੰ ਚੌਂਗੀ ਲੈ ਗਏ ਉੱਥੇ ਦੋ ਤਿੰਨ ਘੰਟੇ ਰੋਕਿਆ ਉਸ ਤੋਂ ਬਾਅਦ ਸਾਨੂੰ ਕੈਂਪ ਚ ਲੈ ਗਏ ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਲੈ ਕੇ ਫਿੰਗਰ ਕਰਾਏ ਫੋਟੋ ਕੀਤੇ ਐਂਡ ਸਿਗਨੇਚਰ ਹੋਏ ਉਸ ਤੋਂ ਬਾਅਦ ਸਾਨੂੰ ਕੈਂਪਸ ਵਰਤਦਾ 15 18 ਦਿਨ ਸਾਨੂੰ ਉੱਥੇ ਵਿੱਚ ਰੱਖਿਆ ਤੇ ਕੋਈ ਸਾਡੇ ਬਿਆਨ ਨਹੀਂ ਹੋਈ ਕੋਈ ਕੁਝ ਨਹੀਂ ਹੋਇਆ ਸਾਨੂੰ ਉਹਨਾਂ ਨੇ ਕੱਲ ਪਰਸੋ ਆਸੀ ਆਏ ਪਰਸੋ ਉਹਨਾਂ ਨੇ ਕਿਹਾ ਕਿ ਤੁਹਾਨੂੰ ਦੂਜੇ ਕੈਂਪ ਸ਼ਿਫਟ ਕਰਨ ਲੱਗਿਆ ਤੇ ਸਾਨੂੰ ਜਦੋਂ ਫਲਾਈਟ 'ਚ ਬੈਠ ਗਏ ਉਦੋਂ ਨਾਲੇ ਸਾਨੂੰ ਕਿਹਾ ਕਿ ਤੁਹਾਨੂੰ ਇੰਡੀਆ ਵਾਪਸ ਭੇਜਣ ਲੱਗਿਆ ਤਾਂ ਤੁਸੀਂ ਇੱਥੋਂ ਕਿਵੇਂ ਗਏ ਤੁਹਾਡੇ ਮਾਪਿਓ ਨੇ ਕਿੰਨੇ ਪੈਸੇ ਲਾ ਕੇ ਮਗਲ ਭੇਜੇ ਕੋਈ ਜ਼ਮੀਨ ਦਾ ਇਹਦੇ ਵਿੱਚ ਕਿੰਨੇ ਸਾਰਾ ਤਕਰੀਬਨ 45-40 ਲੱਖ ਰੁਪਏ ਲੱਗੇ ਕਿੱਥੋਂ ਲਿਆਏ ਪੈਸਾ ਜ਼ਮੀਨ ਵੇਚੀ ਹੈ 2 ਕਿਲੇ ਕੋਈ ਰਿਸ਼ਤੇਦਾਰ ਦਾ ਫੜ ਕੇ ਵਿਆਹ ਚੱਕਿਆ ਤਾਂ ਦੀ ਗਵਰਨਮੈਂਟ ਨਾਲ ਵੀ ਗੱਲ ਹੋਈ ਹੈ ਕੀ ਕਿੰਨੀ ਗੱਲ ਹੋਈ ਗਵਰਨਮੈਂਟ ਨੇ ਇਹੋ ਕਿਹਾ ਵੀ ਵਾਤਵਾਦ ਅਸੀਂ ਕਾਰਵਾਈ ਕਰਾਂਗੇ ਜਿੱਦਾਂ ਵੀ ਹੋਇਆ ਤੁਸੀਂ ਹੁਣ ਕੀ ਚਾਹੁੰਦੇ ਹੋ ਅਸੀਂ ਹੁਣ ਇਹੋ ਹੀ ਚਾਹੁੰਦੇ ਹਾਂ ਵੀ ਸਾਡੀ ਵਾਤਵਾਦ ਮਦਦ ਕੀਤੀ ਜਾਵੇ ਜਿੱਦਾਂ ਮੇਰੇ ਮਾਪਿਆਂ ਨੇ ਜ਼ਮੀਨ ਵੇਚ ਕੇ ਕਰਜ਼ਾ ਚਾਕੇ ਮੈਨੂੰ ਭੇਜਿਆ ਸੀ ਕਿ ਕੁਝ ਬਣ ਜਾਊਗਾ ਪਰ ਉਥੋਂ ਦੀ ਸਰਕਾਰ ਦੇ ਜਿੱਦਾਂ ਦੇ ਵੀ ਰੂਲ ਹੋਏ ਸਾਨੂੰ ਵਾਪਸ ਭੇਜ ਦਿੱਤਾ ਕਿ ਇੰਡੀਆ ਤੁਸੀਂ ਤੁਸੀਂ ਦਰੋਕਾ ਦੋ ਗਏ ਸੀ ਕਿ ਕਿਵੇਂ ਕਿੰਨੇ ਚਿਰ ਚੋਂ ਤੁਸੀਂ ਪਹੁੰਚੇ ਮੈਂ ਤਾਂ 17 ਦਸੰਬਰ ਨੂੰ ਗਿਆ ਸੀਗਾ ਤੇ तकरीबन ਮੈਂ ਮਹੀਨੇ ਡੇਢ ਦੇ ਵਿੱਚ ਮੈਂ ਬੋਟੋਕ੍ਰੋਸ ਕਰ ਲਿਆ ਸੀ ਕਿਹੜੇ ਰੂਟ ਸਨ ਕਿਧਰੋਂ ਦੀ ਗਏ ਸੀ ਤੁਸੀਂ ਇੱਥੋਂ ਪਹਿਲਾਂ ਇੰਡੀਆ ਚੋਂ ਕਿੱਧਰ ਗਏ ਇੱਥੋਂ ਪਹਿਲਾਂ ਮੈਂ ਮਲੇਸ਼ੀਆ ਗਿਆ ਸੀ ਮਲੇਸ਼ੀਆ ਹਫਤਾ ਲੈ ਕੇ ਵਾਪਸ ਆ ਬੰਬੇ 10 ਦਿਨ ਬੰਬੇ ਰੁਕਿਆ ਬੰਬੇ ਤੋਂ ਐਸਟਰਾਡਮ ਐਸਟਰਾਡਮ ਤੋਂ ਪੁਨਾਮਾ ਗਿਆ ਸੀ ਪੁਨਾਮਾ ਤੋਂ ਤਾਪਾਜੁਲਾ ਤਾਪਾਜੁਲਾ ਤੋਂ ਮਕਸੀਕੋ ਸਿਟੀ ਮਕਸੀਕੋ ਸਿਟੀ ਤੋਂ ਚੈਨ 4 ਦਿਨ ਲੱਗੇ ਉਹਨੇ ਸਾਨੂੰ ਟੈਕਸੀਆਂ ਰਾਈ ਅੱਗੇ ਲੈ ਕੇ ਗਿਆ ਤੇ ਬਾਰਡਰ ਕਰਾਸ ਕਰਾਇਆ ਬਾਰਡਰ ਕਿਹੜਾ ਉੱਪਰੋਂ ਕਰਾਸ ਕਰਾਇਆ ਜਾਂ ਕਿਤੋਂ ਨਹੀਂ ਨਹੀਂ ਬਾਰਡਰ ਨੀਚੋਂ ਹੈ ਤਾਰ ਸੀਗੀ ਤਾਰ ਦੇ ਨੀਚੋਂ ਟਪਾਤਾ ਸੀ ਟੋਟਲ ਕਿੰਨੇ ਦਿਨ ਹੁਣ ਤੁਸੀਂ ਉੱਤੇ ਕਿੰਨੇ ਮਹੀਨੇ ਲਗਾ ਕੇ ਆਏ ਟੋਟਲ ਮੈਨੂੰ ਕਰ ਨਿਕਲਦੇ ਆ ਤਾਂ ਅੱਜ ਤੱਕ ਮੈਨੂੰ ਤਕਰੀਬਨ 2 ਕੁ ਮਹੀਨੇ ਹੋ ਗਏ ਤੁਸੀਂ ਉਹ ਅਮਰੀਕਾ ਗਵਰਨਮੈਂਟ ਨੂੰ ਰਿਕੁਐਸਟ ਨਹੀਂ ਕੀਤੀ ਕਿ ਤੁਸੀਂ ਤੁਹਾਡੇ ਨਾਲ ਨਜਾਇਜ਼ ਹੋਏ ਉਹਨਾਂ ਨੂੰ ਅਸੀਂ ਬਹੁਤ ਰਿਕੁਐਸਟ ਕੀਤੀ ਜੋ ਵੀ ਪੁੱਛਦੇ ਸੀ ਸਾਨੂੰ ਕਦੇ ਕਹਿ ਦਿੰਦੇ ਸੀ ਤੁਹਾਨੂੰ ਇੱਥੇ ਰਿਲੀਜ਼ ਕਰ ਦਾਂਗੇ ਨੈਕਸਟ ਕੈਂਪੇਸਟ ਸੇਟ ਦਾਂਗੇ ਉੱਥੋਂ ਤੁਸੀਂ ਆਪਣਾ ਵਕੀਲ ਕਰ ਲਿਓ ਜਿੱਦਾਂ ਵੀ ਸਾਡੇ ਕੋਈ ਬਿਆਨ ਨਹੀਂ ਹੋਈ ਕੋਈ ਸੁਣਵਾਈ ਨਹੀਂ ਹੋਈ ਤਾਂ ਉਹਨਾਂ ਨੇ ਤੁਹਾਡੇ ਧੱਕਾ ਕੀਤਾ ਹੱਥ ਕੜੀਆਂ ਵੀ ਲੱਗਾਈ ਹਾਂ ਜੀ ਉਹਨਾਂ ਨੇ ਸਾਡੇ ਪੈਰਾਂ ਤੇ ਹੱਥ ਕੜੀਆਂ ਲਾਈਆਂ ਹੱਥਾਂ ਤੇ ਇਦਾਂ ਸੰਗਲ ਪਾਏ ਹੋਏ ਸੀਗੇ ਤਾਂ ਤੁਹਾਡੇ ਮੋਬਾਈਲ ਵਗੈਰਾ ਸੀਗੇ ਜਿਹੜੇ ਮੋਬਾਈਲ ਵਗੈਰਾ ਜਿੱਦਣ ਅਸੀਂ ਬਾਰਡਰ ਕਰਾਸ ਕੀਤਾ ਉਦੋਂ ਹੀ ਉਹਨਾਂ ਨੇ ਜਮ੍ਹਾਂ ਕਰਲੇ ਸੀਗੇ ਸਾਡੇ ਨਾਲ 18-20 ਦਿਨ ਕੈਂਪ ਵਿੱਚ ਰੱਖਿਆ ਕੋਈ ਵੀ ਸਾਡੀ ਗੱਲਬਾਤ ਨਹੀਂ ਹੋਈ ਪਿੱਛੇ ਪਰਿਵਾਰ ਨਾਲ ਠੀਕ ਹੈ ਗੋ ਅਮਰੀਕਨ ਗਵਰਨਮੈਂਟ ਨੂੰ ਵੀ ਕੁਝ ਕਹਿਣਾ ਚਾਹੁੰਗੇ ਕਿ ਉਹਨਾਂ ਨੇ ਇਹਨਾਂ ਜਿਹੜਾ ਇੰਡੀਅਨਸ ਨਾਲ ਧੱਕਾ ਕਰ ਰਹੇ ਨੇ ਅਮਰੀਕਾ ਗਵਰਨਮੈਂਟ ਤੋਂ ਅਸੀਂ ਹੁਣ ਕੀ ਕਹਿਣਾ ਚਾਹੁੰਦੇ ਜਿੱਦਾਂ ਦੇ ਵੀ ਉਹਨਾਂ ਦੇ ਰੂਲ ਹੋਏ ਉਹਨਾਂ ਨੇ ਕੀਤਾ ਪਰ ਬਹੁਤ ਹੀ ਧੱਕਾ ਕੀਤਾ ਇੰਡੀਅਨ ਨਾਲ ਲੋਕਾਂ ਨੇ ਆਪਦੇ ਘਰ ਵੇਚ ਕੇ ਜ਼ਮੀਨਾਂ ਵੇਚ ਕੇ ਗਏ ਸੀ ਕਿ ਚਲ ਕੁਝ ਬਣ ਜਾਏਗਾ ਮਾਪੇ ਉਹ ਕੋਈ ਸੌਕੇ ਹੋ ਜਾਣਗੇ ਪਰ ਨਹੀਂ ਹੁਣ ਗੱਲ ਬਣੀ ਨਹੀਂ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੌਰਵ ਹੈ ਜਿਹੜੇ ਨਾਲ ਸੌਰਵ ਜੀ ਅਸੀਂ ਅਮਰੀਕਾ ਕੋਈ ਗਏ ਕਿਵੇਂ ਭੇਜਿਆ ਸੀ ਅਸੀਂ ਜੰਟ ਦਾ ਹੀ ਭੇਜਿਆ ਸੀ ਜੰਟ ਕਹਿੰਦਾ ਸੀ ਵੀ ਇੱਕ ਨੰਬਰ ਹੀ ਭੇਜਾਂਗੇ ਉਹਨਾਂ ਦੇ ਅੱਗੇ ਜਾ ਕੇ ਨਹੀਂ ਕੋਈ ਜਿੰਮ ਸੀ ਜ਼ਮੀਨ ਤਾਂ ਇਹ ਚੀਜ਼ ਪਹਿਲੀ ਕਹਨੇ ਰੱਖੀ ਕੋਈ ਵਿਆਜ ਤੇ ਪੈਸੇ ਚੁੱਕ ਕੇ ਤੇ ਵਿਆਹ ਤੇ ਕੋਲ ਕੋਈ ਰਿਸ਼ਤੇਦਾਰਾਂ ਕੋਲ ਫੜੇ ਕੋਈ ਤਾ ਅੱਜ ਤੁਹਾਡਾ ਬੇਟਾ ਵਾਪਸ ਆਇਆ ਕਿਵੇਂ ਲੱਗ ਰਿਹਾ ਹੈ ਅੱਜ ਸਾਨੂੰ ਬਹੁਤ ਮਸਹੂਰ ਹੋ ਰਿਹਾ ਜੀ ਬੇਟਾ ਸਾਡਾ ਘਰ ਆ ਗਿਆ ਬਹੁਤ ਦੁੱਖ ਦੀ ਗੱਲ ਹੈ ਇੱਕਦਮ ਮਾਪੇ ਸਾਰੇ ਹਾਂ ਅਸੀਂ ਤਾਂ ਮਾਪਿਆਂ ਨੇ ਸਾਰੇ ਵਾਤੇ ਤੇ ਜੈ ਅਸੀਂ ਚੱਲ ਬੱਚਾ ਬਾਹਰ ਜਾ ਕੇ ਕੋਈ ਕੰਮ ਕਰੇਗਾ ਚੱਲ ਕਰਦਾ ਸੰਖੋ ਹੋਏਗਾ ਤਾਂ ਕਿ ਹੁਣ ਇੰਨਾ ਕਰਜ਼ਾ ਤੁਹਾਡੇ ਸਿਰ ਚੜ ਗਿਆ ਹੈਗਾ ਕੀ ਤੁਸੀਂ ਗਵਰਨਮੈਂਟ ਤੋਂ ਕੀ ਡਿਮਾਂਡ ਕਰੋਗੇ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਸਹਾਇਤਾ ਕੀਤੀ ਜਾਵੇ कर्जा सिर चढ़ा हो जाएगा पार्पर्टी बेचने और खरीदने के लिए संपर्क करें डील प्रॉपर्टीज